ਉਹਦੀ ਬਹੁਤ ਵੱਡੀ ਸੇਵਾ ਨੇ ਮਾਰੇ ਮਹਾਰਾਜ ਨੇ ਤੁਹਾਨੂੰ ਸੇਵਾ ਲਈ ਬਹੁਤ ਵੱਡੀ ਬਸ ਲੱਗ ਰਹੀ ਪੂਰੀ ਘੈਂਟ ਲੱਗ ਰਹੀ ਹੈ ਸਾਡਾ ਪੂਰਾ ਕੰਮ ਹੈ ਜੀ ਹੁਣ ਕਿ ਸੜਕ ਤੇ ਨਹੀਂ ਪਈ ਸੀ ਕਿਹੜੇ ਹੱਥ ਪਤਾਲ ਤੇ ਪਈ ਦੇ ਪੈ ਗਏ ਇਹ ਬਹੁਤ ਵੱਡੀ ਸੇਵਾ ਤੁਹਾਨੂੰ ਲੱਗਦਾ ਸ਼ਾਇਦ ਬੰਦਾ ਆਪ ਨਹੀਂ ਕਰ ਸਕਦਾ ਗੁਰੂ ਮਹਾਰਾਜ ਕਰਾਉਂ ਤਾਂ ਹੀ ਹੋ ਸਕਦੀ ਹੈ ਜੇ ਕੋਈ ਬੰਦਾ ਸੋਚ ਲਵੇ ਕਿ ਮੈਂ ਇਹ ਸੇਵਾ ਕਰ ਸਕਦਾ ਤਾਂ ਗੁਰੂ ਲੱਗਦਾ ਇਹ ਸੰਭਵ ਨਹੀਂ ਹੋ ਸਕਦਾ ਬੋਸ਼ ਕੀਨਨ ਬੇਬੇ ਇਹ ਤਾਂ ਬੋਸ਼ ਕੀਨ ਬੈਰੀ ਗੁੱਡ ਜੀ शुक्रिया ਤੁਹਾਡਾ ਬਹੁਤ ਅੱਜ ਵੀ ਤੁਸੀਂ ਬਿਲਡਿੰਗ ਦੇ ਵਾਸਤੇ ਜਿਹੜਾ ਡੋਨੇਸ਼ਨ ਭੇਜੀ ਆ ਸਰੀਏ ਵਾਸਤੇ ਬਹੁਤ ਬਹੁਤ ਧੰਨਵਾਦ ਥੈਂਕ ਯੂ ਤੁਸੀਂ ਬਹੁਤ ਵੱਡੀ ਸੇਵਾ ਨਿਭਾਈ ਮਹਾਰਾਜ ਨੇ ਤੁਹਾਨੂੰ ਸੇਵਾ ਲਈ ਬਹੁਤ ਵੱਡੀ ਬਾਤ ਤੁਸੀਂ ਕਰਵਾ ਰਿਹਾ ਜੀ ਇਹ ਤੁਹਾਡਾ ਇੱਕ ਜ਼ਰੂਰ ਖਾਦਾ ਵਲੰਟੀਅਰ ਦਾ ਟੀਮ ਮੈਂਬਰ ਤੁਹਾਡੇ ਕੱਪੜੇ ਪਾ ਕੇ ਇਹਨੇ ਤੁਹਾਨੂੰ ਟ੍ਰਿਬਿਊਟ ਕੀਤਾ ਅੱਜ ਸ਼ੁਕਰੀਆ ਬਹੁਤ ਪਿਆਰ ਜੀ ਇਹਨਾਂ ਦੀ ਕਾਰਗਿਰਤਾ ਬਹੁਤ ਅਰਗਿਰਤਾ ਵੀਰੇ ਥੈਂਕ ਯੂ ਹਾਂਜੀ ਆਜੋ ਇਹ ਬੇਟਾ ਜੀ ਮੇਰਾ ਰੋਹਨ ਹਾਂ ਜੀ ਗੁਰੂ ਕੀ ਹਰਿ ਨਹੀਂ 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 ਵੀਰੋ ਤੇ ਬਾਕੀ ਸਾਡੇ ਫੈਮਿਲੀ ਦੇ ਮੈਂਬਰ ਨੇ 1700 ਮੈਂਬਰ ਆ ਸਾਡੇ ਕੋਲ ਜਿਹੜੇ ਇਨਮੇਡਸ ਨੇ ਤੇ ਜਿਹੜੇ ਵਲੰਟੀਅਰ ਨੇ ਉਹਨੇ ਤੁਹਾਨੂੰ ਇੱਥੇ ਮਿਲਣ ਆਏ ਨੇ ਤੁਹਾਡਾ ਬਹੁਤ ਸਾਰਾ ਕਰਜ਼ਾ ਜਿਹੜਾ ਪਿਆਰ ਆ ਲੋਕਾਂ ਦਾ ਇਹ ਸਾਡੇ ਉਹ ਬਾਪੂ ਬਜ਼ੁਰਗ ਨੇ ਜਿਹੜੇ ਸੜਕਾਂ ਤੋਂ ਲੈ ਕੇ ਆਂਦੇ ਗਏ ਨੇ ਸਾਡੇ ਇਹ ਜਿਹੜੇ ਤੁਸੀਂ ਲੈ ਕੇ ਆ ਹਾਂਜੀ ਇਹ ਸਾਡੇ ਪਰਿਵਾਰ ਦੇ ਮੈਂਬਰ ਨੇ ਸਾਰੇ ਜੀ ਇਹ ਉਹ ਨਹੀਂ ਜਿਹੜੇ ਬੈਠ ਸਕਦੇ ਨੇ ਬਾਕੀ ਹਜੇ ਜਿਹੜੇ ਬਿੱਡਾਂ ਤੇ ਨਹੀਂ ਚੱਲ ਨਹੀਂ ਸਕਦੇ ਉਹ ਸਾਰੇ ਆਪਣੇ ਆਪਣੇ ਮੰਝੀਆਂ ਤੇ ਨੇ ਇਹ ਬਾਪੂ ਬਜ਼ੁਰਗ ਜਿਵੇਂ ਬਾਪੂ ਜੀ ਦੇ ਕੀੜੇ ਪਏ ਹੋ ਸੀ ਪਿਆਰਾਂ ਦੇ ਵਿੱਚ ਇਹ ਬਾਪੂ ਜੀ ਵੀ ਛੜਕ ਤੇ ਬਹੁਤ ਮਾੜੀ ਹਾਲਤ ਸੀਗੇ ਭਾਈ ਇਹ ਬਾਪੂ ਜੀ ਸਲੇਮ ਬਣਾ ਕੇ ਰੱਖਿਓ ਜੀ ਕਿਸੇ ਨੇ 35 40 ਸਾਲਾਂ ਤੋਂ ਆ ਵੀਰ ਦੇ ਹੱਥ ਦੇ ਵਿੱਚ ਕੀੜੇ ਪਏ ਹੋਏ ਸੀ ਪੂਰਾ ਹੱਥੇ ਤੱਕ ਕੀੜਿਆਂ ਨੇ ਖਾ ਲਿਆ ਸੀ ਲੁਧਿਆਣੇ ਤੋਂ ਲੈ ਕੇ ਆਏ ਸੀ ਫਮ ਲੋ ਹਰ ਇੱਕ ਮੈਂਬਰ ਦੀ ਆ ਆ ਜਾ ਆ ਜਾ ਆ ਜਾ ਹਰ ਇੱਕ ਬੰਦੇ ਦੀ ਹਿਸਟਰੀ ਹੈ ਇੱਥੇ ਸਾਡੇ ਕੋਲੇ ਇਹ ਬੱਚਾ ਇਹਨੂੰ ਪੰਡਤ ਕਹਿੰਨੇ ਆਸੀਂ 2016 ਚ ਮਿਲਿਆ ਸੀ ਤੇ ਬੁੱਧੀ ਰੱਖੀ ਸੀ ਇਹਨੂੰ ਪੰਡਤ ਕਹਿਣ ਲੱਗੇ ਜੀ 2016 ਦੇ ਵਿੱਚ ਸਾਨੂੰ ਮਿਲਿਆ ਸੀ ਹੁਣ 2024 ਚੱਲਦਾ ਤੇ ਇਹਨੂੰ ਲੈ ਕੇ ਗਏ ਇੱਕ ਵਾਰੀ ਉਹ ਆਕੇ 10 ਦਿਨਾਂ ਵਾਸਤੇ ਦੀ ਭੈਣ ਦਾ ਵਿਆਹ ਸੀ ਵਿਆਹ ਤੋਂ ਬਾਅਦ ਫੇਰ ਛੱਡ ਗਏ ਇਦਾਂ ਹੀ ਸਾਰਿਆਂ ਦੀ ਹਿਸਟਰੀ ਸਰਪੰਚ ਸਾਹਿਬ ਆਇਓ ਇਹ ਸਾਡੇ ਸਰਪੰਚ ਸਾਹਿਬ ਨੇ ਜੀ ਹਾਂ ਜੀ ਹਾਂ ਜੀ ਬਾਪੂ ਗੁਰਵਾਰ ਸਿੰਘ ਜੀ ਸਤਿ ਸ਼੍ਰੀ ਅਕਾਲ ਜੀ ਬਾਪੂ ਜੀ ਇਹ ਸਲੇਬ ਬਣਾ ਕੇ ਰੱਖੀ ਹੋਈ ਸੀ ਜੀ ਕਿਸੇ ਨੇ ਆਪਣੇ ਘਰ ਚ ਇੰਨਾ ਲੱਗ ਰਹੀ ਪੂਰੀ ਘੈਂਟ ਲੱਗ ਰਹੀ ਸਾਡਾ ਪੂਰਾ ਕੰਮ ਹੈ ਜੀ ਹੁਣ ਸਾਡਾ ਸਰਪੰਚ ਆ ਜੀ ਵੈਰੀ ਗੁੱਡ ਸਰਪੰਚ ਸਾਹਿਬ ਜਿਹੜੇ ਮੈਂਬਰ ਨੇ ਰੱਖਿਆ ਇਦਾਂ ਦੀ ਕਨੈਕਸ਼ਨਾਂ ਦੇ ਵਿੱਚ ਜਿਹੜੇ ਜਿਵੇਂ ਹੋਣਾ ਭੈਣ ਆ ਸਾਡੇ ਕੋਲੇ ਰਹਿਾਨਾ ਭੈਣ ਉਹਦੇ ਪੂਰੀ ਬਾਡੀ 'ਚ ਕੀੜੇ ਪਏ ਹੋਏ ਸੀਗੇ ਜੀ ਜਦੋਂ ਲੈ ਕੇ ਆਏ ਅਸੀਂ ਉੱਥੋਂ ਜਲੰਧਰ ਤੋਂ ਸਿਵਲ ਹਸਪਤਾਲ ਤੋਂ ਜੀ ਜੀ ਇਦਾਂ ਪੂਰੀ ਉਹਦੀ ਆ ਮੱਤਾਂ ਦੇ ਵਿੱਚ ਕੀੜੇ ਕਿਸ ਦੇ ਪੈਰ 'ਚ ਆ ਕੇ ਦੇ ਮੂੰਹ ਦੇ ਵਿੱਚ ਕੀੜੇ ਸੀ ਉਹ ਵਾਹ ਸਾਰੇ ਇੰਨਾ ਲਈ ਬੰਦੇ ਤੁਸੀਂ ਦੇਖ ਸਕਦੇ ਹੋ ਆ ਬਾਪੂ ਆ ਜਿਹਦੀ ਅੱਖ ਦੇ ਵਿੱਚ ਦੂਜਾ ਆਈਪੀਡ ਕਿੱਥੇ ਦੀ ਉਹਦੇ ਚੱਲਣਾ ਸੀ ਉਹ ਵਾਹ ਤੇ ਆ ਮੁੰਡਾ ਨੌਜਵਾਨ ਸਾਡੇ ਕੋਲੇ ਹੁਣ ਵੀ ਇੱਥੇ ਹੈ ਜੀ ਇਹਦੀ ਅੱਖ 'ਚ ਕੀੜਾ ਅਜੇ ਨੂੰ ਬੁਲਾਇਓ ਅਜੇ ਨੂੰ ਅਜੇ ਕਿੱਥੇ ਇਹ ਵੀਰ ਦੇ ਅੱਖ ਦੇ ਵਿੱਚ ਕੀੜੇ ਪਏ ਹੋਏ ਸੀਗੇ ਜੀ ਤੇ ਅੱਜ ਵੀ ਵੀਰ ਸਾਡੇ ਨਾਲ ਆਜੇ ਵਲੰਟੀਅਰ ਸੇਵਾ ਕਰਦਾ ਤੇ ਸਾਡੇ ਪਰਿਵਾਰ ਦੇ ਵਿੱਚ ਜਿੰਨੇ ਵੀ ਤੁਸੀਂ ਇਹ ਵੀਰ ਨੂੰ ਕਿਸੇ ਨੇ 400 ਰੁਪਏ ਦੇ ਪਿੱਛੇ ਇਹਦਾ ਗਾਲੀ ਕੱਟਤਾ ਸੀਗਾ ਓਏ ਹੋਏ ਤੇ ਇਹਨੂੰ ਸੱਟ ਗਏ ਸੀ 3 ਦਿਨ ਇਹ ਉੱਥੇ ਪਿਆ ਰਿਆ ਇਹ ਅਜੇ ਆ ਜੀ ਵੀਰਾ ਹੁਣ ਠੀਕ ਆ ਦੇਖੋ ਇਸ ਤਰ੍ਹਾਂ ਦੇ ਸਾਡਾ 70% ਕੰਮ ਆਣਾ ਜੀ ਅੰਦਰ ਜਿਹੜਾ ਐਜੇ ਵਲੰਟੀਅਰ ਉਹ ਪੇਸ਼ੈਂਟ ਕਰਦੇ ਨੇ ਜਿਹੜੇ ਆਏ ਮਰੀਜ਼ ਬਣ ਕੇ ਸੀ ਜਿਹੜਾ ਤੁਹਾਡੇ ਗੈਟਅਪ ਦੇ ਵਿੱਚ ਮੁੰਡਾ ਮਿਲਿਆ ਉਹ ਵੀ ਐਜੇ ਪੇਸ਼ੈਂਟ ਆਏ ਸਾਡੇ ਅੱਛਾ ਪੇਸ਼ੈਂਟ ਆਇਆ ਸੀ ਹਾਂ ਜੀ ਐਜੇ ਪੇਸ਼ੈਂਟ ਆਇਆ ਸਾਡੇ ਗੁਰਦੁਆਰਾ ਸਾਹਿਬ 'ਚ ਗ੍ਰਾਂਤੀ ਸਿੰਘ ਨੇ ਉਹ ਬਾਪੂ ਨਿਸ਼ਾਨ ਸਿੰਘ ਜੀ ਬੈਠੇ ਨੇ ਉਹ ਪਿੱਛੇ ਬਾਪੂ ਨ ਇਹਨਾਂ ਦੇ ਸਿਰਚ ਕੀੜੇ ਪਏ ਹੋਏ ਸੀ ਜੀ ਦਰਬਾਰ ਸਾਹਿਬ ਦੀ ਪ੍ਰਕਰਮਾ ਚੋਂ ਲੈ ਕੇ ਆਏ ਸੀ ਇਹਨਾਂ ਨੂੰ ਅਸੀਂ ਅੱਛਾ 30-35 ਸਾਲ ਇਹਨਾਂ ਨੇ ਉੱਥੇ ਰਿਕਸ਼ਾ ਚਲਾਇਆ ਥੋੜੇ ਅਫਸਰ ਰਹਿੰਦੇ ਸੀ ਸਿਰਚ ਜੂਆਂ ਚ ਚੜ ਪੈ ਗਏ ਉਹਨਾਂ ਜਿਹੜੇ ਪੈ ਗਏ ਅੱਜ ਇਹ ਗੁਰੂ ਘਰ ਸਾਡਾ ਸਾਰਾ ਇਹ ਸਾਂਭਦੇ ਨੇ ਸੇਵਾਦਾਰ ਨੇ ਵਾਹਿਗੁਰੂ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ ਸਾਡੇ ਕੋਲੇ ਯਾਨੀ ਕਿ 70% ਸਾਡੀ ਜਿਹੜਾ ਇਕੋਸਿਸਟਮ ਇੱਕ ਬਣ ਗਿਆ ਜਿਹੜੇ ਠੀਕ ਹੋ ਗਏ ਨੇ ਪੇਸ਼ੈਂਟ ਉਹੀ ਉਹ ਵੀ ਦੂਜਿਆਂ ਨੂੰ ਸੰਭਾਲੀ ਜਾਂਦੇ ਨੇ ਵਾ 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 ਡਾਕਟਰ ਵੀ ਆ ਸਾਡੇ ਕੋਲੇ ਇੱਕ ਡਾਕਟਰ ਐਮ ਬੀਬੀਐਸ ਡਾਕਟਰ ਸਾਡੇ ਕੋਲੇ ਉਹਨੂੰ ਵੀ ਅਸੀਂ ਨੰਗਲ ਤੋਂ ਲੈ ਕੇ ਆਈ ਸੜਕਾਂ ਤੇ ਰਿੰਦਾ ਹੀ 10 ਸਾਲਾਂ ਤੋਂ ਉਹਨੂੰ ਠੀਕ ਹੋ ਕੇ ਸਾਡੇ ਨਾਲ ਆਇਆ ਜੀ ਵਲੰਟੀਅਰ ਸੇਵਾ ਕਰਦਾ ਇਹਨਾਂ ਦਾ ਸਟਾਈਲਿੰਗ ਹੈ ਹਾਂ ਬਸ ਇਹਨੇ ਹਸ ਟਾਈਮ ਹੈ ਹਮੇਸ਼ਾ ਹੱਸਦੇ ਨਹੀਂ ਰਹਿਣਾ ਓਏ ਹੋਏ ਇਹਨਾਂ ਦੀ ਜੇ ਤੁਸੀਂ ਪੈਰਾਂ ਦੇਖੋ ਵਲਾਂ ਟੁੱਟ ਕੇ ਆ ਸਾਰੇ ਹੱਥ ਇਹਨਾਂ ਦੇ ਦੇਖੋ ਸਾਡੇ ਕੋਲ ਆਏ 2018 ਦੇ ਆਏ ਹੋਇਆ 7 ਸਾਲ ਹੋ ਗਏ ਹਜੇ ਤੱਕ ਇਹਨਾਂ ਦੇ ਅਟਣ ਨਹੀਂ ਗਏ ਸਾਰਾ ਦਿਨ ਸਿਰ ਤੇ ਆ ਸੈਂਟਰ ਚ ਵਾਲ ਨਹੀਂ ਹੈਗੇ ਇਹਨਾਂ ਦੇ ਗੋਹਾ ਚੱਕਣਾ ਪੱਠੇ ਵੱਢਣੇ ਸਾਰਾ ਦਿਨ ਬਸ ਇਹੀ ਕੁਝ ਕਰਦੇ ਸੀਗੇ ਤੇ ਟੂੜੀ ਦੇ ਉੱਤੇ ਪਰਾਲੀ ਦੇ ਉੱਤੇ ਸੌਂਦੇ ਸੀ ਅਸੀਂ ਇਹਨਾਂ ਰੱਬ ਰੂਪੀ ਲੋਕਾਂ ਚ ਜਿਵੇਂ ਇਹ ਨੀਰੇ 'ਚ ਬੈਠਾ ਬੱਚਾ ਇਹਦੇ ਨਾਲ ਬਹੁਤ ਸਾਰੇ ਲੋਕ ਰੇਪ ਕਰਦੇ ਸੀਗੇ ਵੀ ਇੱਕ ਮਹੀਨਾ ਇਹ ਤੋਂ ਆ ਕੇ ਇੱਥੇ ਥੱਲੇ ਬੈਠ ਨਹੀਂ ਸੀ ਹੁੰਦਾ ਮੰਜੇ ਦੇ ਉੱਪਰ ਇਹਨੇ ਜਾਖਮ ਸੀ ਬੈਕ ਸਾਈਡ ਤੇ ਪਿੱਛੇ ਬੈਠਾ ਉਹਦਾ ਨਾਂ ਰੱਬਦੀਪਾ ਉਹਦਾ ਨਾਂ ਵੀ ਅਸੀਂ ਨਹੀਂ ਰੱਖਿਆ ਉਹ ਬੋਲ ਨਹੀਂ ਸਕਦਾ ਤੇ ਇਦਾਂ ਹੀ ਸੜਕ ਤੋਂ ਮਿਲਿਆ ਇਹ ਬਾਪੂ ਗੋਸ਼ਾਵਾ ਜੀ ਇਹ ਵੀ ਬਾਪੂ ਜੀ ਨੂੰ ਦਰਬਾਰ ਸਾਹਿਬ ਤੋਂ ਅਸੀਂ ਪੁਤਲੀ ਘਰ ਤੋਂ ਲੈ ਕੇ ਆਏ ਨੇੜੇ ਉੱਥੇ ਰਹਿੰਦੇ ਸੀ ਹਰ ਇੱਕ ਬੰਦੇ ਕੇਸਰ ਸਿੰਘ ਢਾਲੀਆੜ ਨੇ ਬਾਪੂ ਜੀ ਇਹਨਾਂ ਦੀ ਲੱਤ 'ਚ ਕੀੜੇ ਪਏ ਹੋଥି ਸੀ ਜਦ ਇਹ ਨਿਸ਼ਾਨ ਸਿੰਘ ਜੀ ਨੂੰ ਤੁਹਾਨੂੰ ਦਿਖਾਇਆ ਇਹ ਆ ਸੀ ਸਾਰੇ ਉਹ ਵਾਹ ਇਹਨਾਂ ਦੀ ਬਾਡੀ ਪੂਰੀ ਸਾਰੀ ਗਲਗੀ ਸੀ ਜੀ ਇਸ ਤਰ੍ਹਾਂ ਐ ਇਦਾਂ ਸੀ ਇਹਨਾਂ ਦਾ ਸਰਪ੍ਰਸਤ ਆ ਮੇਰੀ ਤਸਵੀਰ ਹੈ ਜੀ ਉਸ ਟਾਈਮ ਮੈਂ ਵੀ ਇਦਾਂ ਦਾ ਹੁੰਦਾ ਸੀਗਾ ਜੀ ਮਹਾਰਾਜ ਨੇ ਸਾਨੂੰ ਵੀ ਸਮੱਤ ਬਖਸ਼ੀ ਆ ਬਾਪੂ ਨਿਸ਼ਾਨ ਸਿੰਘ ਦੀਆਂ ਤਸਵੀਰਾਂ ਆ ਇਹ ਪੁਰਾਣੀ ਤਸਵੀਰ ਹੈ ਤੁਹਾਡੀ ਹਾਂ ਜੀ ਇਹ ਮੇਰੀ ਤਸਵੀਰ ਹੈ ਪੁਰਾਣੀ ਦੀ 17 ਦੀ ਹਾਂ 16 ਦੀ 16 ਦੀ ਪਾਜੀ ਤੋਂ 17 ਜਾਇਆ ਸੀ ਆਪਾਂ ਨੂੰ ਹਾਂਜੀ ਹਾਂਜੀ ਉਦੋਂ 17 ਚ ਆਇਆ ਸੀ ਤੁਸੀਂ ਸਾਨੂੰ ਕਾਲ ਕੀਤੀ ਸੀ ਉਸ ਵਕਤ ਤੁਸੀਂ ਆਪਣੇ ਬ੍ਰਦਰ ਨੂੰ ਭੇਜਿਆ ਸੀ ਇਹਨਾਂ ਸ਼ਾਇਦ ਇਹ ਆਇਆ ਤੁਹਾਨੂੰ ਮਿਲੀ ਸੀ ਆਪਾਂ ਨੂੰ ਉਹਨੂੰ ਬਿਲਡਿੰਗ ਦਾ ਸਾਡੀ ਦਾ ਕੰਮ ਚੱਲਦਾ ਸੀ ਅਸੀਂ ਟਾਈਮ ਲਗਾਉਣੀ ਸੀਗੀ ਜੀ ਸ਼ੁਕਰੀਆ ਤੁਹਾਡਾ ਤੁਸੀਂ ਨਹੀਂ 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 ਬਾਈ ਯਾਰ ਇਹ ਤਾਂ ਕੋਈ ਗੱਲ ਕੋਈ ਗੱਲ ਹੀ ਹੈ ਨੀ ਜਿਹੜੀ ਤੁਹਾਡੇ ਮਾਰਾਂਗੇ ਸੇਵਾ ਲਈ ਬਹੁਤ ਵੱਡੀ ਬਹੁਤ ਵੱਡੀ ਬਹੁਤ ਪੈਸੇ ਦੀ ਨਹੀਂ ਹੈਗੀ ਗੱਲ ਪਤਾ ਕੀ ਦੇਖੋ ਸੈਲੀਬ੍ਰਿਟੀਜ਼ ਬਹੁਤ ਨੇ ਬਹੁਤ ਸਾਰੇ ਲੋਕਾਂ ਕੋਲੇ ਬਹੁਤ ਪੈਸਾ ਇੰਨਾ ਪਿਆ ਉਹਨਾਂ ਨੂੰ ਖੁਦ ਵੀ ਨਹੀਂ ਪਤਾ ਪਰ ਸਮੱਤ ਬਖਸ਼ਦਾ ਉਹ ਉੱਪਰ ਵਾਲਾ ਹੈ ਨਾ ਉਹਨੇ ਅਕਾਲ ਪੁਰਖ ਨੇ ਕਿਰਪਾ ਕਰਨੀ ਹੈ ਤਾਂ ਹੀ ਬੰਦੇ ਨੂੰ ਸੋਝੀ ਆਉਂਦੀ ਹੈ ਤੇ ਤੁਸੀਂ ਉਸ ਟਾਈਮ ਹੈਲਪ ਕੀਤੀ ਗੱਲ ਸਾਡੇ ਲਈ ਉਹ ਬਹੁਤ ਵੱਡੀ ਸੀ ਤੁਹਾਡੇ ਲਈ ਹੋ ਸਕਦਾ ਛੋਟੀ ਹੋਵੇ ਇਹ ਪੰਡਤ ਜਿਹੜਾ ਆਪਾਂ ਨੂੰ ਮਿਲਿਆ ਸਾਲ ਤੇ ਚ ਮਿਲਿਆ ਸੀ ਸਾਨੂੰ ਇਹਦੇ ਇੱਕ ਟੇਪ ਦਾ ਸਵੈਟਰ ਪਾਇਆ ਸੀ ਲਵਾਈ ਦੀ ਸ਼ਰਟ ਐਡੀਡਾਸ ਦਾ ਲੋਅਰ ਜੋਕੀ ਦੇ ਅੰਡਰਵੀਅਰ ਬਣਨ ਪਾਏ ਹੋਏ ਸਾਨੂੰ ਐ ਲੱਗਿਆ ਵੀ ਚੰਗੇ ਤਕੜੇ ਘਰ ਦਾ ਬੱਚਾ ਗੁੰਮ ਗਿਆ ਅਸੀਂ ਬੜਾ ਲੱਭਣ ਦੀ ਕੋਸ਼ਿਸ਼ ਕੀਤੀ ਜਦੋਂ ਇਹਦਾ ਘਰ ਲੱਭਿਆ 2019 ਚ ਤਾਂ ਘਰ ਦੇ ਕਹਿੰਦੇ ਅਸੀਂ ਨਹੀਂ ਰੱਖ ਸਕਦੇ ਰੱਖ ਲੋ ਸੀ ਬਾਪ ਡਾਕਟਰ ਆ ਮੈਂ ਸਿਰਫ ਇਸ ਕਰਕੇ ਵੀ ਆਟਿਜ਼ਮ ਵਾਲਾ ਬੱਚਾ ਸੀ ਇਹਨੂੰ ਸੰਭੋ ਕੋਣ ਉਹ ਸੰਭਾਲੂ ਕੋਣ ਇਹ ਸੜਕ ਤੇ ਨਹੀਂ ਪਏ ਸੀ ਕਿਹੜੇ ਹਸਪਤਾਲ ਚ ਪਈ ਦੇ ਪੈ ਗਏ ਉਹ ਤੁਹਾਨੂੰ ਪੂਰੀ ਬਾਹ ਹੀ ਖਾ ਕੇ ਕਿਹੜੇ ਇਹ ਅੱਜ ਦੇ ਸਮਾਜ ਇਸ ਤਰ੍ਹਾਂ ਅੱਜ ਹੁਣ ਭੈਣ ਸਾਡੇ ਕੋਲੇ ਆ ਬਿਲਕੁਲ ਠੀਕ ਆ ਰਹਿਣਾ ਤੇ ਇਹ ਬਾਪੂ ਗੋਪਾਲ ਜੀ ਇਦਾਂ ਇਹਨਾਂ ਦੀ ਤਸਵੀਰ ਆ ਇਹ ਰੇੜਾ ਚਲਾਉਂਦੇ ਹੁੰਦੇ ਸੀ ਆਹ ਜਿਹੜਾ ਇਦਾਂ ਰੋੜ ਨਾਲ ਹੁੰਦਾ ਉਹ ਰੇੜੇ ਤੇ ਪੱਠੇ ਇਧਰੋਂ ਕੋ ਰੰਗੋ ਆ ਭਰ ਕੇ ਲੈ ਜਾਂਦੇ ਸੀ ਉਧਰੋਂ ਪੱਠੇ ਭਰ ਕੇ ਲੈ ਆਉਂਦੇ ਸੀ ਸਾਰਾ ਦਿਨ ਇਹਨਾਂ ਦਾ ਆਹੀ 42 ਸਾਲ ਤੁਸੀਂ ਇੱਥੇ ਆ ਜਾ ਸਰਪੰਚ ਆਪਣੇ ਸਰਪੰਚ ਦਾ ਸਰਪੰਚ ਸਾਹਿਬ ਕੋ ਜੀ ਇਹ ਕਿੱਥੇ ਕੁਰਸੀ ਲਾ ਦੋ ਇਹ ਕੁਰਸੀ ਦਿਓ ਇੱਧਰ ਕਿਸੇ ਬੰਦੇ ਇੱਥੇ ਆ ਜਾ ਉੱਠ ਕੇ ਇਹ ਮੁੰਡਾ ਕਿੱਦਾਂ ਹੈ ਹਾਂ ਇਹ ਵੀ ਤੇ ਇਹ ਸਭ ਤੋਂ ਪਹਿਲੇ ਮੈਂਬਰ ਨੇ ਸਾਡੇ ਜੀ ਇਹ ਅਰਣ ਕੁਮਾਰ ਸ਼ੁਕਲਾ ਜੀ ਅਰਣ ਜੀ ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਸ਼ੁਕਰੀਆ ਕਰਦੇ ਆ ਦਲਜੀਤ ਦਸਾਂਝ ਵੀਰ ਦਾ ਜਿਹੜਾ ਅੱਜ ਸਾਡੇ ਸੁਪਨਿਆਂ ਦੇ ਘਰ ਵਿੱਚ ਆਏ ਨੇ ਤੇ ਉਹਨਾਂ ਦੀ ਪੂਰੀ ਟੀਮ ਦਾ ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣ ਚੜ੍ਹਦੀ ਕਲਾ ਬਖਸ਼ਣ ਇਸੇ ਤਰ੍ਹਾਂ ਇਹ ਪੰਜਾਬ ਦੇ ਪੁੱਤ ਪੰਜਾਬ ਦਾ ਨਾਮ ਰੌਸ਼ਨ ਕਰਨ ਦੁਨੀਆਂ ਦੇ ਵਿੱਚ ਅੱਜ ਦਲਜੀਤ ਜੀ ਜਰੂਰ ਆਪ ਪਹਿਲੀ ਵਾਰ ਆਏ ਨੇ ਇੱਥੇ ਫਿਜ਼ੀਕਲੀ ਪਰ ਇਹਨਾਂ ਦੇ ਪਰਿਵਾਰ ਵੱਲੋਂ ਦਲਜੀਤ ਜੀ ਵੱਲੋਂ ਪਹਿਲਾਂ ਵੀ ਸਵਾਮਾ ਕੀਤੀਆਂ ਜਾਂਦੀਆਂ ਸੁਪਨਿਆਂ ਦੇ ਘਰ ਵਿੱਚ 2017 ਜਦੋਂ ਅਸੀਂ 18 ਦੇ ਵਿੱਚ ਇਹ ਬਿਲਡਿੰਗ ਦਾ ਨੀਂਹ ਪੱਥਰ ਰੱਖਿਆ ਸ਼ੁਰੂ ਕਰੀ ਸੀ ਤੇ ਉਦੋਂ ਤੋਂ ਹੀ ਇਹ ਵੀਰ ਸਾਡੇ ਨਾਲ ਜੁੜੇ ਹੋਏ ਨੇ ਗੁਰੂ ਮਹਾਰਾਜ ਦੀ ਕਿਰਪਾ ਕਰਨ ਤੰਦਰੁਸਤੀਆਂ ਵਾਖਣ ਤੇ ਅਸੀਂ ਬਹੁਤ ਧੰਨਵਾਦ ਕਰਦੇ ਆਂ ਬਾਕੀ ਦਿਲਜੀਤ ਜੀ ਤੁਸੀਂ ਦੋ ਸ਼ਬਦ ਕੁਛ ਸਾਡੇ ਪਰਿਵਾਰ ਵਾਸਤੇ ਪਲੀਜ਼ ਭਾਇੂ ਜੀ ਖਾਲਸਾ ਭਾਇੂ ਜੀ ਕੀ ਫਤਿਹ ਸਾਰਿਆਂ ਨੂੰ ਬਹੁਤ ਪਿਆਰ ਸਤਿਕਾਰ ਸਤਿ ਸ਼੍ਰੀ ਅਕਾਲ ਅੱਜ ਲੁਧਿਆਣੇ ਔਰ ਦਾ ਸਬਾ ਬਣਿਆ ਸਾਡਾ ਕਿਉਂਕਿ ਮੈਂ ਖੁਦ ਲੁਧਿਆਣੇ ਤੋਂ ਆ ਮੇਰੀ ਜ਼ਿੰਦਗੀ ਮੇਰਾ ਜੀਵਨ ਇਸ ਲੁਧਿਆਣੇ ਤੋਂ ਸ਼ੁਰੂ ਹੋਇਆ ਮੇਰੇ ਹਾਸੇ ਮੇਰੇ ਰੋਣੇ ਸਾਰੇ ਲੁਧਿਆਣੇ ਨਾਲ ਜੁੜੇ ਹੋਏ ਨੇ ਤਨਵੀਰ ਮੈਨੂੰ ਸਾਨੂੰ ਦੋ ਜੱਜਾ ਭਾਜੀ ਨੇ ਦੱਸਿਆ 2017 ਦੇ ਨੇੜੇ ਮੈਨੂੰ ਪਤਾ ਲੱਗਾ ਸੀ ਕਿ ਭਾਜੀ ਜੀ ਹੁਣਾਂ ਨੇ ਸੇਵਾ ਸ਼ੁਰੂ ਕੀਤੀ ਹੈ ਇਹ ਬਹੁਤ ਵੱਡੀ ਸੇਵਾ ਹੈ ਮੈਨੂੰ ਲੱਗਦਾ ਸ਼ਾਇਦ ਬੰਦਾ ਆਪ ਨਹੀਂ ਕਰ ਸਕਦਾ ਗੁਰੂ ਮਹਾਰਾਜ ਕਰਾਉਣ ਤਾਂ ਹੀ ਹੋ ਸਕਦੀ ਹੈ ਜੇ ਕੋਈ ਬੰਦਾ ਸੋਚ ਲਵੇ ਕਿ ਮੈਂ ਇਹ ਸੇਵਾ ਕਰ ਸਕਦਾ ਤਾਂ ਮੈਨੂੰ ਲੱਗਦਾ ਇਹ ਸੰਭਵ ਨਹੀਂ ਹੋ ਸਕਦਾ ਸੋ ਇਹ ਭਾਜੀ ਹੁਣਾਂ ਦੀ ਉਹਨਾਂ ਦੀ ਸਾਰੀ ਟੀਮ ਦੀ ਗੁਰੂ ਮਹਾਰਾਜ ਨੇ ਆਪ ਸੇਵਾ ਲਈ ਹੈ ਔਰ ਬਹੁਤ ਬਹੁਤ ਵੱਡੀ ਸੇਵਾ ਹੈ ਇਹਦਾ ਨਾਮ ਵੀ ਜਿਹੜਾ ਮਨੁੱਖਤਾ ਦੀ ਸੇਵਾ ਮੈਨੂੰ ਇਸ ਤਰ੍ਹਾਂ ਕੇ ਵਧੀਆ ਲੱਗਾ ਕਿਉਂਕਿ ਸਾਰੇ ਧਰਮਾਂ ਤੋਂ ਉੱਪਰ ਦੀ ਇਹ ਗੱਲ ਹੈ। ਕਈ ਵਾਰੀ ਅਸੀਂ ਧਰਮ ਦੇ ਵਿੱਚ ਫਸ ਜਾਂਦੇ ਹਾਂ ਪਰ ਇਹ ਜਿਹੜੀ ਮਨੁੱਖਤਾ ਦੀ ਗੱਲ ਹੈ ਇਹ ਮੈਨੂੰ ਲੱਗਦਾ ਧਰਮਾਂ ਤੋਂ ਵੀ ਉੱਤੇ ਦੀ ਗੱਲ ਹੈ। ਉਹ ਇਸ ਕਰਕੇ ਮੈਂ ਹਮੇਸ਼ਾ ਹੀ ਇਹਨਾਂ ਦੇ ਵੀਡੀਓਜ਼ ਵੀ ਦੇਖਣਾ ਤਾਂ ਉਸ ਚੀਜ਼ ਤੋਂ ਇਨਸਪਾਇਰ ਵੀ ਹੋਣਾ ਕਿ ਮਹਾਰਾਜ ਦੇ ਬਹੁਤ ਬਹੁਤ ਬੜੀ ਸੇਵਾ ਲਈ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਪਿਆਰ ਸਤਿਕਾਰ ਗੁਰੂ ਮਹਾਰਾਜ ਤੋਂ ਵੀ ਸਾਈ ਫੀਲ ਮੁੰਜੇ ਮੇਰੇ ਵੀਰੇ ਪਿੱਛੇ ਵਲੰਟੀਅਰ ਬਲੇ ਕੜੇ ਸਾਰਿਆਂ ਨੂੰ ਚੜ੍ਹਦੀ ਕਲਾ ਬਹੁਤ ਹੀ ਤਨਮਾਨ ਨਾਲ ਆਪਣਾ ਕੰਮ ਕਰ ਰਹੇ ਨੇ ਮਹਾਰਾਜ ਤੋਂ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਤੰਦਰੁਸਤੀ ਬਖਸ਼ੇ ਗੁਰੂ ਮਹਾਰਾਜ ਤੁਹਾਡੇ ਅਗ ਸੰਗ ਸਹਾਇ ਹੋ ਮਾਈ ਗੁਰਜੀ ਦਾ ਖਾਲਸਾ ਵਾਹਿਗੁਰੂ ਥੈਂਕ ਯੂ ਬ੍ਰਦਰ ਥੈਂਕ ਯੂ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਤੇ ਇਹ ਦਲਜੀਤ ਜੀ ਵੱਲੋਂ ਜਿਹੜੇ ਐਪਰੀਸ਼ੀਏਟਿਵ ਵਾਸਤੇ ਆਪਣੇ ਲਈ ਸ਼ਬਦ ਬੋਲੇ ਗਏ ਸਾਡੇ ਲਈ ਬਹੁਤ ਮਹੱਤਵ ਰੱਖਦੇ ਆ ਸੱਚੇ ਪਾਤਸ਼ਾਹ ਕਿਰਪਾ ਕਰਨ ਤੁਸੀਂ ਇਸੇ ਤਰ੍ਹਾਂ ਆਪਣੀ ਜਿਹੜੀ ਤੁਹਾਡੀ ਡਿਊਟੀ ਲਾ ਕੇ ਕਾਰਪੋਰਖ ਵੈਦ ਜੀ ਨੇ ਭੇਜੀ ਆ ਤੁਸੀਂ ਉਹ ਕਰਦੇ ਰਹੋ ਜਿਹੜੀ ਸਾਡੀ ਮਹਾਰਾਜ ਸੱਚੇ ਪਾਤਸ਼ਾਹ ਨੇ ਡਿਊਟੀ ਲਈ ਆ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਆਂ ਕਰਨ ਕਰਾਉਣ ਵਾਲਾ ਤਾਂ ਉਹੀ ਆ ਜੀ ਗੁਰਜੀਤ ਜੀ ਆਪਾ ਕੌਣ ਆ ਸੱਚਾ ਸੱਚਾ ਅੱਜ ਕੋਈ ਬੰਦਾ ਕਿਸੇ ਨੂੰ ਆਪਣੇ ਘਰੇ ਲਿਆ ਕੇ ਨਹੀਂ ਰੱਖ ਸਕਦਾ ਸੜਕ ਤੋਂ ਚਾਕੇ ਵੀ ਮੈਂ ਉਹਨੂੰ ਰੋਟੀ ਖਵਾਉਂ ਮੈਂ ਉਹਨੂੰ ਇਲਾਜ ਕਰਾਉਂ ਇਹ ਘਰ ਵੀ ਉਹਨੇ ਬਖਸ਼ਿਆ ਦਵਾਈ دارو ਲੀੜਾ ਕੱਪੜਾ ਪ੍ਰਸ਼ਾਦਾ ਪਾਣੀ ਸਭ ਉਹੀ ਦਿੰਦਾ ਅਸੀਂ ਤਾਂ ਆਪ ਇਹਨਾਂ ਦਾ ਦਿੱਤਾ ਖਾਂਦੇ ਆਂ ਜੀ ਤੇ ਇਹਨਾਂ ਦੇ ਨਾਲ ਸਾਨੂੰ ਲੋਕ ਸੰਗਤ ਪਿਆਰ ਕਰਦੀ ਹੈ ਜਿਹੜਾ ਸਤਕਾਰ ਕਰਦੀ ਹੈ ਤੇ ਅੱਜ ਤੁਸੀਂ ਇੱਥੇ ਆਏ ਹੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਪਰਿਵਾਰ ਤੇ ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮੇਰ ਭਰੇ ਹੱਥ ਰੱਖਣ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਸਰੀਰ ਆਕਾਲ ਸਤਿ ਸ਼੍ਰੀ ਅਕਾਲ ਫਾਸਕੇ ਜਪਨ ਸਾਹਿਬ ਸਮਾਈਲ ਇਸ ਸਮਾਈਲ ਜਨਰ ਦੇ ਚਿਹਰੇ ਤੇ ਵੈਸੀ ਹੀ ਰਹਿੰਦੀ ਹੈ ਜੀ ਸ਼ੁਕਰੀਆ ਸ਼ੁਕਰੀਆ ਧੰਨਵਾਦ ਬਹੁਤ ਬਹੁਤ ਧੰਨਵਾਦ ਜੀ ਸੰਗਤ ਜੀ ਵਾਇਕ ਗੁਰਖਾਲ ਸਾਹਿਬ ਵਾਇਫਾ ਜੀ ਸਤ ਸ਼੍ਰੀ ਅਕਾਲ ਬਹੁਤ ਬਹੁਤ ਸ਼ੁਕਰੀਆ ਜੀ ਓਕੇ ਟਾਟਾ ਹਾਂ ਸੁਖੂ ਕਿਵੇਂ ਆ ਕੀ ਕਹਿੰਦੇ ਆ ਸੁਖੂ ਕੌਣ ਆ ਹਾਂ ਇਹਦੀਆਂ ਤਸਵੀਰਾਂ ਜੀ ਤੁਹਾਨੂੰ ਦਿਖਾਈਏ ਜੀ ਇਹ ਹੱਡੀਆਂ ਦਾ ਪਿੰਜਰ ਹੀ ਸੀ ਪਸ਼ੂਆਂ ਵਾਲੇ ਪਾਸੇ ਇਹਨੂੰ ਪਾਇਆ ਹਾਂ ਲੈ ਕੇ ਚੱਲੇ ਹਾਂ ਸਰਦਾਰ ਉੱਥੇ ਪਾਇਆ ਹੋਇਆ ਸੀ ਇਹਨੂੰ ਬਸ ਸਿਰਫ ਇਹਨੂੰ ਇਹਦਾ ਚਾਹ ਰੋਟੀ ਮਾੜੀ-ਮੋਟੀ ਦੇ ਦਿੰਦਾ ਸੀ ਕੋਈ ਬੰਦਾ ਪਿੰਡ ਦਾ ਜਿਵੇਂ ਘਰੇ ਹਲ ਸਵਾਗਾ ਕੋਈ ਲੈਣ ਗਿਆ ਉਹਨੇ ਦੇਖਿਆ ਵੀ ਇਹ ਬੱਚਾ ਇੱਥੇ ਪਾਇਆ ਤੇ ਉਹਨੇ ਸਾਡੇ ਨਾਲ ਵੀਡੀਓ ਤੇ ਗੱਲ ਕੀਤੀ ਵੀ ਇਦਾਂ ਬੱਚੇ ਦੀ ਬਹੁਤ ਮਾੜੀ ਹਾਲਤ ਆ ਫਿਰ ਅਸੀਂ ਉੱਥੋਂ ਜਾ ਕੇ ਲੈ ਕੇ ਆਏ ਸੀ ਜੀ ਮਾਨਸੇ ਦੇ ਕੋਲੇ ਪਿੰਡ ਇਹਨਾਂ ਦਾ ਤੇ ਹੁਣ ਤਾਂ ਜੀ ਉਦੋਂ ਦਾ 11 ਕਿਲੋ ਭਾਰ ਸੀ ਤੇ 15 ਸਾਲ ਦੀ ਦੀ ਐਜ ਸੀ ਜਦੋਂ ਅਸੀਂ ਲੈ ਕੇ ਆਏ ਸੀ ਤੇ ਹੁਣ ਇਹ ਹੁਣ ਜੀ ਕਰੀਬ 17 ਸਾਲਾਂ ਦਾ ਹੋ ਗਿਆ ਜੀ 2 ਸਾਲ ਹੋ ਗਏ ਨੂੰ ਸਾਡੇ ਕੋਲ ਆਇਆ ਸੁਖੂ ਇਹ ਦੇਣਾ ਸੁਖੂ ਹੈ ਜੀ ਹਾਂਜੀ ਸੁਖੂ ਹਾਂ ਕੀ ਕਹਿੰਦਾ ਸੁਖੂ ਹੈਲੋ ਕਰ ਲੈ ਹੈਲੋ ਹੈਲੋ ਸੁਖੂ ਹੈਲੋ ਕਰ ਲਾ ਉਹ ਸ਼ਿਵਾ ਸੁਖੂ ਦਾ ਯਾਰ ਸਮਾਈ ਲਈ ਬਹੁਤ ਵਧੀਆ ਕਰਦਾ ਵਾਹ ਸੱਚੇ ਕਾਸ਼ ਜਿਵੇਂ ਹੀ ਹੱਡੀਆਂ ਦਾ ਪਿੰਜਰ ਸੀ ਜੀ ਇਹ ਬੱਚਾ ਤੇ ਅੱਜ ਗੁਰੂ ਦੀ ਕਿਰਪਾ ਨਾਲ ਉਹ ਵਾਹ ਗੁਰੂ ਅਮੈਗ ਸੈਰ ਦੇ ਬਾਣ ਦੇ ਮੰਜੇ ਤੇ ਪਿਆ ਹੁਣ ਕਰਕੇ ਨਾ ਜੀ ਹੱਡੀਆਂ ਬਾਹਰ ਆ ਗਈਆਂ ਸੀ ਇਹਦੀਆਂ ਇੱਦਾਂ ਮੈਂ ਚੱਕਿਆ ਸੀ ਜੀ ਆ ਦੇਖੋ 11 ਕਿਲੋ ਦਾ ਸੀ ਸਾਰੇ ਤੇ ਅੱਜ ਮੇਰਾ ਪੁੱਤ ਠੀਕ ਹੈ ਜੀ ਇਹ ਸਾਡੇ ਜਿਹੜੇ ਨਿੱਕੇ ਨਿੱਕੇ ਮੂਰੇ ਬੱਚੇ ਤੁਹਾਡੇ ਚੰਗਾ ਸੁਖੋ ਬਾਏ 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 ਸੁਖੋ ਜਿਹੜੇ ਬੱਚੇ ਨੇ ਕਿੰਨੇ ਤੁਹਾਡਾ ਨਾਮ ਲੈ ਰਹੇ ਸੀ ਸਾਡੇ orphans ਬੱਚੇ ਨੇ ਇਹਨਾਂ ਦੀਆਂ ਹੈਂਗੀਆਂ ਨੇ ਨੇੜੇ ਉਹ ਬੱਚੇ ਨੇ ਪੜਦੇ ਨਹੀਂ ਕੋਈ 7ਵੀਂ ਚ ਕੋਈ 8ਵੀਂ ਚ ਸਾਡੀਆਂ ਕੁੜੀਆਂ ਨੇ ਤੁਹਾਡੇ ਵਾਸਤੇ ਪੇਂਟਿੰਗਸ ਬਣਾਈਆਂ ਗਰਲਸ ਆਓ ਅੱਗੇ ਪੇਂਟਿੰਗ ਲੈ ਕੇ ਦੇਖ ਭਾਈ ਹਾਂਜੀ ਹਾਂਜੀ ਭਾਈ ਕਿਚਨ ਤੋਂ ਫੋਟੋ ਪਿੱਛੇ ਨੂੰ ਆਜੋ ਭਾਈ ਬੱਚੇ ਬੈਠੇ ਰਹੋ ਖੜੇ ਹੋ ਜਾਓ ਪਿੱਛੇ ਕੁੜੀਆਂ ਕੁੜੀਆਂ ਕੱਲੀਆਂ ਇੱਥੇ ਆਜੋ ਪਿੱਛੇ ਜੱਤੀ ਨਾਲ ਖੜ੍ਹ ਜਾਓ ਗਰਲਸ ਆਜੋ ਅੱਗੇ ਰਹਿਾਨਾ ਖੜੋ ਪਿੱਛੇ ਪੁੱਤੂ ਜੋਤ ਆਜੋ ਪੁੱਤੂ ਖੜ੍ਹ ਜਾਓ ਪੁੱਤੂ ਖੜ੍ਹ ਜਾਓ ਬੈਠੇ ਰਹੋ ਤੁਸੀਂ ਸਰਵ ਸਰੇ ਇੱਧਰ ਦੇਖੋ ਸਾਰੇ ਉਰੇ ਦੇਖੋ ਬਾਈ ਜੀ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਸ਼ੁਕਰੀਆ ਅੱਜ ਗਿਆ ਰਹਿਤ ਠੀਕ ਹੈ ਤੂੰ ਅੱਜ ਹੁਣ ਕੁੜੀਆਂ ਆ ਪੇਂਟਿੰਗਾਂ ਦਿਖਾ ਦਿਓ ਹਾਮਰੇ ਬੱਚਿਆਂ ਨੇ ਤੁਹਾਡੇ ਵਾਸਤੇ ਜੀ ਹਾਂਜੀ ਹਾਂਜੀ ਬੱਚੇ ਆਓ ਗਰਲਸ ਦੇ ਨੇ ਬੱਚੀ ਨੇ ਜੀ ਬਣਾਇਆ ਤੁਹਾਡੇ ਵਾਸਤੇ ਮੇਰੀ ਤੇ ਆ ਤੁਹਾਡੇ ਤਸਵੀਰ ਲਾ ਕੇ ਵਾਓ ਕਿੰਨਾ ਪਿਆਰਾ ਹੈ ਪਰਮਜੀਤ ਕੌਰ ਇਹਦਾ ਨਾਮ ਹੈ ਥੈਂਕ ਯੂ ਧੰਨਵਾਦ ਇਧਰ ਤਾਨਿਆ ਤਾਨਿਆ ਕੀ ਬਣਾਇਆ ਤੂੰ ਦਲਜੀਤ ਸਾਂਝ ਵਾਹ ਮੁਫਤਾ ਦੀ ਸੇਵਾ ਵਾਹ ਸ਼ੁਕਰ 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 ਸ਼ਾਕਸ਼ੀ ਤੂੰ ਕੀ ਬਣਾਇਆ ਜਸਸੀ ਨੇ ਜੀ ਹੱਥ ਨਾਲ ਬਣਾਈਏ ਪੈਨਸਲ ਨਾਲ ਜੀ ਬਹੁਤ ਬਹੁਤ ਤੇ ਮੁੰਡਾ ਸਾਡਾ ਪੇਂਟਿੰਗ ਬਹੁਤ ਤੇਰਾ ਬਹੁਤ ਵਧੀਆ ਬਹੁਤ ਤੇਰਾ ਬਹੁਤ ਤੇਰਾ ਤੇ ਸ਼ਾਕਸ਼ੀ ਤੂੰ ਵੀ ਦਿਖਾ ਪੁੱਤ ਇਹ ਵੀ ਗੁੱਡੀ ਸਾਡੀ ਬਹੁਤ ਇਹਨੂੰ ਡਰਾਇੰਗ ਦੀ ਬਹੁਤ ਹੈਗੀ ਆ ਇਹਨੇ ਵੀ ਤੁਹਾਡੀ ਤਸਵੀਰ ਬਣਾਈ ਆ ਜੀ ਬਹੁਤ ਸ਼ੁਕਰੀਆ ਬਹੁਤ ਸ਼ੁਕਰੀਆ ਧੰਨਵਾਦ ਇਹ ਇਹਨਾਂ ਦੀਆਂ ਦਿਲ ਤੋਂ ਤੁਹਾਡੇ ਨਾਲ ਭਾਵਨਾਵਾਂ ਜੁੜੀਆਂ ਬੱਚਿਆਂ ਦੀਆਂ ਜੀ ਸასი ਗਾਲ ਜੀ ਸასი ਗਾਲ ਜੀ ਇਹ ਸਾਡੀਆਂ ਭੈਣਾਵਾਂ ਸਾਰਿਆਂ ਨੂੰ ਸასი ਗਾਲ ਜੀ ਸਾਡੀਆਂ ਮਾਤਾਵਾਂ ਨੇ ਇਹਨਾਂ ਦੇ ਵੀ ਉਹੀ ਦੁੱਖ ਤਕਲੀਫਾਂ ਸਾਰੀਆਂ ਜਿਹੜੀਆਂ ਆਪਾਂ ਜ਼ਿਕਰ ਕਰਕੇ ਹਟੇ ਆ ਤੇ ਸੱਚੇ ਬਾਦਸ਼ਾਹ ਕਿਰਪਾ ਕਰਨ ਸਮਝ ਡਿਊਟੀ ਲਈ ਆ ਲੱਗੇ ਹੋਏ ਆ ਜੀ ਅੱਜ ਜਿਹੜੀਆਂ ਬਿੱਡਾਂ ਤੇ ਹੀ ਭੈਣਾਵਾਂ ਤੋਂ हां लखिया लखी, आके मिलला लखिया हां लखिया ए ब्लाइंड सी जी माता अच्छा बॉस कोई नहीं कोई नहीं आ जाना आ रही टुर दे हां आजा अच्छा? माता लखिया आजा वाह वाह आजा मेरे को हाथ ਫੜਾ ਲੈ ए लखिया अरे वाह अजीत भाई आए हैं मिलने तेरे को कौन आए हैं सरदार जी परसी बहुत सुणा ਪਾ ਬਹੁਤ ਸ਼ਕੀਨਾਂ ਬੇਬੇ ਇਹ ਤਾਂ ਬਹੁਤ ਸ਼ਕੀਲ ਵੈਰੀ ਗੁੱਡ ਆ ਬੈਠੋ ਫਿਰ ਆਜੋ ਬੈਜੋ ਕੀ ਮੰਗਦੀ ਸੀ ਤੂੰ ਦੱਸ ਹੁਣ ਦੱਸ ਦੇ ਇਹਨਾਂ ਨੂੰ ਕੀ ਲੈਣਾ ਵਾ ਇਹ ਰੇਡੀਓ ਦੀ ਬਹੁਤ ਸਕੀਨ ਆ ਜੀ ਜਦੋਂ ਮੈਂ ਆਉਣਾ ਨਹੀਂ ਆ ਆ ਬਹੁਤ ਵਧੀਆ ਪਰਸ ਬਹੁਤ ਵਧੀਆ ਪਾਇਆ ਕੀ ਬਾਤ ਹੈ ਬਹੁਤ ਸੋਹਣਾ ਆ ਮਾਤਾ ਜੀ ਤੁਸੀਂ ਤੁਹਾਂ ਜੀ ਸਾਡੇ ਕੋਲੇ ਸਾਡੇ ਕੋਲੇ ਕਈ ਬੰਦੇ ਐ ਜਿਹਨਾਂ ਨੇ ਜਾਣ ਬੁੱਝ ਕੇ ਆਪਣੇ ਜ਼ਖਮ ਬਣਾਏ ਹੋਏ ਮੰਗਣ ਦੀ ਖਾਤਰ ਤੇ ਗਲ ਜਾਂਦੇ ਜਦੋਂ ਕਿ ਉਹ ਲੋਕ ਜਿਆਦਾ ਪਿਆਰ ਕਰਦੇ ਉਹ ਵੀ ਮੈਂਟਲੀ ਠੀਕ ਨਹੀਂ ਹੈ ਜਿਹੜਾ ਸਾਡਾ ਗਰੁੱਪ ਆਪਣਾ ਇੱਥੇ ਇਕੱਠਾ ਹੁੰਦਾ ਠੀਕ ਹੈ ਹਾਂ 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 ਜੀ ਹਾਂ ਜੀ ਜਿਹੜੀ ਮਾਤਾ ਜੀ ਮਿਲਖੇ ਮੈਂ ਫੋਟੋ ਕਰ ਦਿੰਦਾ ਠੀਕ ਹੈ ਇਹ ਮਾਤਾ ਸੰਤੋਖ ਇਸ ਹਾਲਤ ਵਿੱਚ ਮਿਲੀ ਸੀ ਸਾਨੂੰ ਇਹ ਅੱਜ ਇਹਨਾਂ ਨੂੰ ਤੁਸੀਂ ਮਿਲ ਕੇ ਆਏ ਓ ਵਾਹਿਗੁਰੂ ਸੱਚੇ ਪਾਤਸ਼ਾਹ ਆਜਾ ਪੈਰਾ ਆ ਦੇਖੋ ਓ ਵਾਹਿਗੁਰੂ ਸੱਚੇ ਪਾਤਸ਼ਾਹ ਇਹ ਸਾਡੇ ਮੋਸਟ ਸੀਨੀਅਰ ਵਲੰਟੀਅਰ ਨੇ ਜੀ ਸਸੀ ਜੀ ਮੈਮ ਉਹ ਜਿਹੜੇ ਵੀਰੇ ਪਿੱਛੇ ਨੂੰ ਹੋ ਜਲੋ ਪਿੱਛੇ ਨੂੰ ਹੋਈ ਚਲੋ ਪਿੱਛੇ ਨੂੰ ਹੋਈ ਚਲੋ ਸਾਰੇ ਜਾਨੇ ਪਿੱਛੇ ਨੂੰ ਹੋ ਜਾਓ ਪਿੱਛੇ ਨੂੰ ਹੋ ਜਾਓ ਕੀ ਚਾਹੀਦਾ ਪਤਾ ਦੱਸੋ ਕੀ ਕਰਨਾ ਫੋਟੋ ਖਿਚਾਉਣੀ ਆ ਆਜੋ ਫੋਟੋ ਕਰਵਾ ਲੈਂਦੇ ਹਾਂ ਹਾਂ ਕਰਵਾ ਲੈਂਦੇ ਹਾਂ ਬੁੱਢਾ ਕਰਾ ਲੈਣੇ ਕਦੇ ਕਦੇ ਨਹੀਂ ਹੋਣੀ ਯਾਰ ਗੱਲ ਸਾਰਿਆਂ ਨਾਲ ਕਰਾਉਣਗੇ ਫਿਕਰ ਨਾ ਕਰੋ ਹਾਂ ਪੰਡਤ ਆ ਜਾ ਆ ਜਾ ਤੂੰ ਆ ਜਾ ਦਲਜੀਤ ਕੋਲੇ ਪਹਿਲਾਂ ਆ ਜਾ ਆ ਜਾ ਤੂੰ ਆ ਜਾ ਸਾਡੀ ਘਰ ਫੋਟੋ ਆ ਪੰਡਤ ਜੀ ਨਾਲ ਕਰੋ ਫੋਟੋ ਯਾਰ ਪੰਡਤ ਜੀ ਬਹੁਤ ਤੁਹਾਨੂੰ ਪਿਆਰ ਤੇ ਸਤਿਕਾਰ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਦੇ ਤੁਹਾਨੂੰ ਚੜ੍ਹਦੀ ਕਲਾ ਦੇ ਵੀਰ ਇੱਕ ਮੇਰੀ ਹਾਲ ਬਹੁਤ ਪਿਆਰ ਭਾਈ ਬਹੁਤ ਪਿਆਰ ਓਕੇ ਭਾਈ ਸੋਨ ਹੋ ਸਾਹ ਸੀ